ਡੇਅਰੀ ਤੇ ਦੁੱਧ ਲੈਣ ਗਿਆ ਸੀ ਮੰਗਤ ਰਾਏ, ਬਚਣ ਦੀ ਵੀ ਕੀਤੀ ਕੋਸ਼ਿਸ਼ ਪਰ ਬਦਮਾਸ਼ਾਂ ਨੇ ਪਿੱਛਾ ਕਰਕੇ ਮਾਰੀ ਗੋਲੀ। ਬਦਮਾਸ਼ਾਂ ਨੇ ਇੱਕ ਸੈਲੂਨ ਦੇ ਵਿੱਚ ਵੜ ਕੇ ਵੀ ਸੈਲੂਨ ਮਾਲਕ ਨੂੰ ਕੀਤਾ ਜ਼ਖਮੀ। ਐਨਕਾਊਂਟਰ ਤੋਂ ਬਾਅਦ ਬੰਬੀਹਾ ਗੈਂਗ ਦਾ ਸ਼ੂਟਰ ਮਨਪ੍ਰੀਤ ਮਨੀ ਕਾਬੂ। ਤੜਕੇ ਚਾਰ ਵਜੇ ਫਰੀਦਕੋਟ ਦੇ ਵਿੱਚ ਹੋਈ ਮੁੱਠਭੇੜ, ਪੁਲਿਸ ਨੇ ਨਾਕੇ ਤੇ ਰੁਕਣ ਦੇ ਲਈ ਕਿਹਾ ਤਾਂ ਬਦਮਾਸ਼ ਨੇ ਕੀਤੀ ਫਾਇਰਿੰਗ। ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਸ਼ੂਟਰ ਮਨਪ੍ਰੀਤ ਮਨੀ ਜ਼ਖਮੀ, ਹਸਪਤਾਲ ਦੇ ਵਿੱਚ ਕਰਾਇਆ ਦਾਖਲ। ਗੈਂਗਸਟਰ ਤੋਂ ਪੁਆਇੰਟ ਤੀਹ ਬੋਰ ਪਿਸਟਲ ਤੇ ਚਾਰ ਕਾਰਤੂਸ ਬਰਾਮਦ। ਪੁਲਿਸ ਨੇ ਸੱਤ ਸਾਲ ਦੇ ਭਵਕੀਰਤ ਨੂੰ ਅਗਵਾਕਾਰਾਂ ਦੇ ਚੁੰਗਲ ਦੇ ਵਿੱਚ ਕਰਵਾਇਆ ਆਜ਼ਾਦ। ਨਾਭਾ ਦੇ ਮੰਡੌਰ ਪਿੰਡ ਦੇ ਵਿੱਚ ਹੋਏ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ ਮੁੱਖ ਮੁਲਜ਼ਮ। ਬੱਚੇ ਦੇ ਪਿੰਡ ਦਾ ਹੀ ਰਹਿਣ ਵਾਲਾ ਸੀ ਮੁਲਜ਼ਮ ਜਸਪ੍ਰੀਤ ਸਿੰਘ। ਮੰਤਰੀ ਹਰਪਾਲ ਚੀਮਾ ਤੇ ਸੀਨੀਅਰ ਪੁਲਿਸ ਅਫਸਰਾਂ ਨੇ ਪਰਿਵਾਰ ਨੂੰ ਸੌਂਪਿਆ ਭਵਕੀਰਤ। ਪਰਿਵਾਰ ਦੀ ਜਾਨ ਦੇ ਵਿੱਚ ਆਈ ਜਾਨ, ਸਰਕਾਰ ਤੇ ਪੁਲਿਸ ਦਾ ਕੀਤਾ ਧੰਨਵਾਦ। ਨਾਭਾ ਐਨਕਾਊਂਟਰ ਤੋਂ ਬਾਅਦ ਸਰਕਾਰ ਦੀ ਅਪਰਾਧੀਆਂ ਨੂੰ ਚੇਤਾਵਨੀ। ਸੀਐਮ ਮਾਨ ਬੋਲੇ, ਪਾਪੀਆਂ ਨੂੰ ਪੰਜਾਬ ਦੀ ਧਰਤੀ ਤੇ ਮਿਲੇਗੀ ਬਣਦੀ ਸਜ਼ਾ। ਤਾਂ ਹਰਪਾਲ ਚੀਮਾ ਦੀ ਵਾਰਨਿੰਗ, ਜੋ ਤੋੜੇਗਾ ਕਾਨੂੰਨ ਉਸ ਨੂੰ ਮਿਲੇਗੀ ਪੁਲਿਸ ਦੀ ਗੋਲੀ। ਹਰਿਆਣਾ ਦੇ ਕੈਥਲ ਦੇ ਵਿੱਚ ਵੱਡਾ ਐਨਕਾਊਂਟਰ, ਰਾਤ ਕਰੀਬ ਦੋ ਵਜੇ ਪੁਲਿਸ ਨੇ ਬਦਮਾਸ਼ ਨੂੰ ਕੀਤਾ ਢੇਰ। ਫਾਇਰਿੰਗ ਦੇ ਮਾਮਲੇ ਦੇ ਵਿੱਚ ਸੀ ਤਲਾਸ਼। ਚੰਡੀਗੜ੍ਹ 'ਚ ਪੁਲਿਸ ਨਾਕੇ ਤੇ ਵੱਡਾ ਹਾਦਸਾ, ਜ਼ੀਰਕਪੁਰ ਬਾਰਡਰ ਤੇ ਤੇਜ਼ ਰਫ਼ਤਾਰ ਕਾਰ ਨੇ ਮਾਰੀ ਟੱਕਰ, ਦੋ ਪੁਲਿਸ ਕਰਮੀਆਂ ਸਮੇਤ ਤਿੰਨ ਲੋਕਾਂ ਦੀ ਮੌਕੇ ਤੇ ਹੋਈ ਮੌਤ। ਈਡੀ ਦੇ ਸੇਵਾ ਮੁਕਤ ਡਾਇਰੈਕਟਰ ਦੀ ਸ਼ਿਕਾਇਤ ਦਾ ਕੇਂਦਰੀ ਵਿੱਤ ਮੰਤਰਾਲੇ ਨੇ ਲਿਆ ਨੋਟਿਸ। ਨਸ਼ੇ ਦੇ ਸੌਦਾਗਰਾਂ ਨੂੰ ਬਚਾਉਣ ਦੇ ਇਲਜ਼ਾਮਾਂ ਵਾਲੇ ਅਫਸਰਾਂ ਦੀ ਹੋਵੇਗੀ ਜਾਂਚ। ਨਿਰੰਜਨ ਸਿੰਘ ਨੇ ਵਿਭਾਗ ਦੇ ਕਈ ਅਧਿਕਾਰੀਆਂ ਤੇ ਚੁੱਕੇ ਨੇ ਸਵਾਲ। ਜਥੇਦਾਰਾਂ ਵਾਲੇ ਵਿਵਾਦ ਦੇ ਵਿਚਾਲੇ ਅੱਜ ਅਨੰਦਪੁਰ ਸਾਹਿਬ ਦੇ ਵਿੱਚ ਵੱਡਾ ਪੰਥਕ ਇਕੱਠ। ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਨੇ ਦਿੱਤੀ ਕਾਲ। ਜਥੇਦਾਰਾਂ ਦੀ ਸੇਵਾ ਮੁਕਤੀ ਦਾ ਕੀਤਾ ਜਾ ਰਿਹਾ ਵਿਰੋਧ। ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਨਾਲ ਵਿਵਾਦ ਦੇ ਵਿਚਾਲੇ ਸੁਨੰਦਾ ਸ਼ਰਮਾ ਨੇ ਸੀਐਮ ਮਾਨ ਦਾ ਕੀਤਾ ਸ਼ੁਕਰੀਆ। ਕਿਹਾ, ਦੋ ਸਾਲ ਦੇ ਸੰਘਰਸ਼ ਤੋਂ ਬਾਅਦ ਮਿਲੀ ਰਾਹਤ, ਹੁਣ ਮੈਂ ਇੱਕ ਇੰਡੀਪੈਂਡੈਂਟ ਕਲਾਕਾਰ। ਸਿੰਗਰ ਕਾਕਾ ਨੇ ਪਿੰਕੀ ਧਾਲੀਵਾਲ ਦੀ ਕੰਪਨੀ ਤੇ ਲਗਾਇਆ ਇਲਜ਼ਾਮ, ਕਿਹਾ ਪੂਰੀ ਪੇਮੈਂਟ ਨਹੀਂ ਦੇ ਰਹੇ, ਹਿੱਸਾ ਮੰਗਣ ਤੇ ਕਰੀਅਰ ਖਰਾਬ ਕਰਨ ਤੇ ਜਾਨੋਂ ਮਾਰਨ ਦੀਆਂ ਦਿੱਤੀਆਂ ਜਾ ਰਹੀਆਂ ਨੇ ਧਮਕੀਆਂ। ਅੱਜ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਚੁੱਕਣਗੇ ਸਹੁੰ। ਮਾਰਕ ਕਾਰਨੀ ਨੂੰ ਚੁਣਿਆ ਗਿਆ ਨਵਾਂ ਨੇਤਾ। ਜਸਟਿਨ ਟਰੂਡੋ ਦੀ ਜਗ੍ਹਾ ਪ੍ਰਧਾਨ ਮੰਤਰੀ ਬਣੇ ਨੇ ਕਾਰਨੀ। ਸਾਬਕਾ P M Justin Trudeau farewell speech ਦੇ ਦੌਰਾਨ ਹੋਏ ਭਾਵੁਕ, ਬੋਲੇ ਪਿਛਲੇ ਦਸ ਸਾਲ ਦੇ ਵਿੱਚ ਜੋ ਕੰਮ ਕੀਤੇ ਉਸ ਤੇ ਮਾਣ ਹੈ, ਅਗਲੇ ਸਾਲਾਂ ਦੇ ਵਿੱਚ ਕੈਨੇਡਾ ਦੀ ਹੋਰ ਜ਼ਿਆਦਾ ਤਰੱਕੀ ਦੀ ਆਸ। ਬਲੋਚ ਲੜਾਕਿਆਂ ਨੇ ਪਾਕਿਸਤਾਨੀ ਫੌਜ ਦੇ ਦਾਅਵੇ ਨੂੰ ਦਿੱਤਾ ਝੂਠਾ ਕਰਾਰ, ਕਿਹਾ ਪਾਕਿਸਤਾਨ ਦਾ ਹਾਈਜੈਕ ਟ੍ਰੇਨ ਨੂੰ ਛੁਡਵਾਉਣ ਦਾ ਦਾਅਵਾ ਝੂਠਾ, ਅਜੇ ਵੀ ਕਬਜ਼ੇ ਦੇ ਵਿੱਚ ਨੇ ਬੰਧਕ, ਲੜਾਈ ਜਾਰੀ। ਇੱਕ ਦਿਨ ਪਹਿਲਾਂ ਪਾਕਿਸਤਾਨ ਨੇ ਕਿਹਾ ਸੀ ਟ੍ਰੇਨ ਹਾਈਜੈਕ ਸੰਕਟ ਹੋਇਆ ਖਤਮ। ਯੂਕਰੇਨ ਦੇ ਵਿੱਚ ਤੀਹ ਦਿਨ ਦੀ ਜੰਗਬੰਦੀ ਦੇ ਲਈ ਤਿਆਰ ਪੁਤਿਨ, ਕਿਹਾ ਅਮਰੀਕੀ ਪ੍ਰਸਤਾਵ ਦੇ ਨਾਲ ਸਹਿਮਤ ਪਰ ਸ਼ਰਤਾਂ ਤੇ ਕਰਾਂਗੇ ਚਰਚਾ। ਟਰੰਪ ਨੇ ਪੁਤਿਨ ਨੂੰ ਜੰਗਬੰਦੀ ਤੋਂ ਇਨਕਾਰ ਕਰਨ ਤੇ ਨਤੀਜੇ ਭੁਗਤਣ ਦੀ ਦਿੱਤੀ ਸੀ ਚੇਤਾਵਨੀ।
ਦਿੱਲੀ ਦੇ ਸਾਬਕਾ ਮੰਤਰੀ ਮਨੀਸ਼ ਸਿਸੋਦੀਆ ਅਤੇ ਸਤਿੰਦਰ ਜੈਨ ਨੂੰ ਵੱਡਾ ਝਟਕਾ। ਕਲਾਸਰੂਮ ਘੁਟਾਲੇ ਦੇ ਮਾਮਲੇ ਦੇ ਵਿੱਚ ਗ੍ਰਹਿ ਮੰਤਰਾਲੇ ਨੇ ਮੁਕੱਦਮਾ ਚਲਾਉਣ ਦੀ ਦਿੱਤੀ ਮਨਜ਼ੂਰੀ। ਕਲਾਸਰੂਮਾਂ ਦੀ ਉਸਾਰੀ ਦੇ ਵਿੱਚ ਲਾਗਤ ਵਧਾਉਣ ਦਾ ਇਲਜ਼ਾਮ। ਕਲਾਸਰੂਮ ਘੁਟਾਲੇ ਦੇ ਮਾਮਲੇ ਦੇ ਵਿੱਚ ਮੁਕੱਦਮਾ ਚਲਾਉਣ ਤੇ ਮਨੀਸ਼ ਸਿਸੋਦੀਆ ਦਾ ਬਿਆਨ, ਕਿਹਾ ਬੀਜੇਪੀ ਅੱਗੇ ਝੁਕਾਂਗੇ ਨਹੀਂ, ਚਾਹੇ ਜਿੰਨੇ ਮਰਜ਼ੀ ਮਾਮਲੇ ਦਰਜ ਕਰ ਲੈਣ। ਛੱਬੀ ਮਾਰਚ ਨੂੰ ਪੇਸ਼ ਹੋਵੇਗਾ ਪੰਜਾਬ ਦਾ ਬਜਟ। ਇੱਕੀ ਮਾਰਚ ਤੋਂ ਅਠਾਈ ਮਾਰਚ ਤੱਕ ਚੱਲੇਗਾ ਬਜਟ ਇਜਲਾਸ। ਖਜ਼ਾਨਾ ਮੰਤਰੀ ਹਰਪਾਲ ਚੀਮਾ ਬੋਲੇ, ਜ਼ਰੂਰਤ ਮੁਤਾਬਿਕ ਵਧਾਈ ਘਟਾਈ ਜਾ ਸਕਦੀ ਹੈ ਸੈਸ਼ਨ ਦੀ ਮਿਆਦ। ਅਕਾਲੀ ਦਲ ਦੇ ਸੀਨੀਅਰ ਆਗੂ ਸੂਬਾ ਸਿੰਘ ਬਾਦਲ ਦੇ ਘਰ ਪਹੁੰਚੇ ਸੁਖਬੀਰ ਸਿੰਘ ਬਾਦਲ। ਸੂਬਾ ਸਿੰਘ ਦੀ ਪਤਨੀ ਪਰਮਜੀਤ ਦੇ ਦੇਹਾਂਤ ਤੇ ਜਤਾਇਆ ਦੁੱਖ। ਨਦੀ ਨਾਲਿਆਂ ਦੇ ਨੇੜੇ ਰਹਿਣ ਵਾਲੇ ਲੋਕਾਂ ਦੇ ਵਿੱਚ ਕੈਂਸਰ ਦਾ ਖਤਰਾ ਜ਼ਿਆਦਾ। ਆਈ ਸੀ ਐਮ ਆਰ ਦੀ ਸਟੱਡੀ ਰਿਪੋਰਟ ਆਈ ਸਾਹਮਣੇ। ਕੇਂਦਰੀ ਮੰਤਰੀ ਅਨੁਪ੍ਰਿਆ ਪਟੇਲ ਨੇ ਰਾਜ ਸਭਾ ਦੇ ਵਿੱਚ ਦਿੱਤੀ ਜਾਣਕਾਰੀ। ਯਮੁਨਾ ਦੇ ਤੇਈ ਸਥਾਨ ਪਾਣੀ ਦੀ ਗੁਣਵੱਤਾ ਦੀ ਜਾਂਚ ਦੇ ਵਿੱਚ ਹੋਏ ਫੇਲ। ਆਕਸੀਜਨ ਦੀ ਮਾਤਰਾ ਜ਼ੀਰੋ। ਦਿੱਲੀ, ਉੱਤਰ ਪ੍ਰਦੇਸ਼ ਅਤੇ ਹਰਿਆਣਾ ਦੇ ਵਿੱਚ ਹਾਲਾਤ ਖਰਾਬ। ਭਾਸ਼ਾ ਵਿਵਾਦ ਦੇ ਵਿਚਾਲੇ ਤਾਮਿਲਨਾਡੂ ਸਰਕਾਰ ਨੇ ਬਜਟ ਤੋਂ ਬਦਲਿਆ ਰੁਪਏ ਦਾ ਸਾਈਨ। ਸੂਬੇ ਦੇ ਬਜਟ ਦੋ ਹਜ਼ਾਰ ਪੱਚੀ ਤੋਂ ਰੁਪਏ ਦੇ ਚਿੰਨ੍ਹ ਦੀ ਬਜਾਏ ਤਮਿਲ ਚਿੰਨ੍ਹ ਦਾ ਕੀਤਾ ਇਸਤੇਮਾਲ। ਪਹਿਲੀ ਵਾਰ ਕਿਸੇ ਸੂਬੇ ਨੇ ਆਪਣੇ ਬਜਟ ਤੋਂ ਹਟਾਇਆ ਰੁਪਏ ਦਾ ਚਿੰਨ੍ਹ। ਤਾਮਿਲਨਾਡੂ ਦੇ ਵਿੱਚ ਰੁਪਏ ਦਾ ਚਿੰਨ੍ਹ ਬਦਲਣ ਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਚੁੱਕੇ ਸਵਾਲ, ਕਿਹਾ ਇਹ ਖਤਰਨਾਕ ਮਾਨਸਿਕਤਾ ਦਾ ਸੰਕੇਤ। ਡੀਐਮਕੇ ਨੇ ਇੱਕ ਰਾਸ਼ਟਰੀ ਚਿੰਨ੍ਹ ਦਾ ਕੀਤਾ ਅਪਮਾਨ। ਸੰਸਦੀ ਕਮੇਟੀ ਨੇ ਆਯੁਸ਼ਮਾਨ ਭਾਰਤ ਸਿਹਤ ਬੀਮਾ ਯੋਜਨਾ ਦਾ ਦਾਇਰਾ ਵਧਾਉਣ ਦੀ ਕੀਤੀ ਸਿਫਾਰਿਸ਼। ਆਯੁਸ਼ਮਾਨ ਵੰਦਨਾ ਕਾਰਡ ਦੇ ਲਈ ਉਮਰ ਹੱਦ ਸੱਠ ਸਾਲ ਕੀਤੀ ਜਾਵੇ। ਹੈਲਥ ਕੇਅਰ ਕਵਰੇਜ ਵਧਾ ਕੇ ਦਸ ਲੱਖ ਰੁਪਏ ਸਾਲਾਨਾ ਕਰਨ ਦੀ ਸਿਫਾਰਿਸ਼। ਹਿਸਾਰ ਏਅਰਪੋਰਟ ਨੂੰ ਜਹਾਜ਼ ਉਡਾਉਣ ਦਾ ਮਿਲਿਆ ਲਾਇਸੈਂਸ। ਹਰਿਆਣਾ ਸਰਕਾਰ ਨੇ ਲੰਬੇ ਸਮੇਂ ਤੋਂ ਲਾਇਸੈਂਸ ਦੇ ਲਈ ਕੀਤਾ ਹੋਇਆ ਸੀ ਅਪਲਾਈ। ਅਪ੍ਰੈਲ ਤੋਂ ਸ਼ੁਰੂ ਹੋ ਸਕਦੀਆਂ ਨੇ ਘਰੇਲੂ ਉਡਾਣਾਂ। ਜੰਮੂ ਕਸ਼ਮੀਰ ਤੋਂ ਲੈ ਕੇ ਲਦਾਖ ਤੱਕ ਕਈ ਇਲਾਕਿਆਂ ਦੇ ਵਿੱਚ ਆਇਆ ਭੂਚਾਲ। ਕਾਰਗਿਲ ਦੇ ਵਿੱਚ ਮਹਿਸੂਸ ਕੀਤੇ ਗਏ ਸਭ ਤੋਂ ਤੇਜ਼ ਭੂਚਾਲ ਦੇ ਝਟਕੇ। ਰਿਕਟਰ ਪੈਮਾਨੇ ਤੇ ਪੰਜ ਦਸ਼ਮਲਵ ਦੋ ਮਾਪੀ ਗਈ ਭੂਚਾਲ ਦੀ ਤੀਬਰਤਾ। ਕਈ ਘਰਾਂ ਦੇ ਵਿੱਚ ਆਈਆਂ ਤਰੇੜਾਂ। ਯੁੱਧ ਨਸ਼ਿਆਂ ਵਿਰੁੱਧ ਤਹਿਤ ਫਿਲੌਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਅੱਠ ਨਸ਼ਾ ਤਸਕਰਾਂ ਨੂੰ ਕੀਤਾ ਗ੍ਰਿਫਤਾਰ। ਡੀਐਸਪੀ ਬੋਲੇ, ਨਹੀਂ ਬਖਸ਼ਿਆ ਜਾਵੇਗਾ ਕੋਈ ਵੀ ਨਸ਼ਾ ਤਸਕਰ। ਫਿਰੋਜ਼ਪੁਰ ਦੇ ਪਿੰਡ ਲੱਖਾ ਸਿੰਘ ਵਾਲਾ ਦੇ ਵਿੱਚ ਸਰਹੱਦ ਦੇ ਨੇੜੇ ਢਾਈ ਕਿਲੋ ਤੋਂ ਵੱਧ ਹੈਰੋਇਨ ਕੀਤੀ ਬਰਾਮਦ। ਬੀਐਸਐਫ ਨੇ ਇੱਕ ਭਾਰਤੀ ਨਸ਼ਾ ਤਸਕਰ ਨੂੰ ਕੀਤਾ ਗ੍ਰਿਫਤਾਰ। ਅਗਲੀ ਪੁੱਛਗਿੱਛ ਦੇ ਲਈ ਮੁਲਜ਼ਮ ਨੂੰ ਕੀਤਾ ਪੁਲਿਸ ਦੇ ਹਵਾਲੇ। ਤਰਨਤਾਰਨ ਦੇ ਵਿੱਚ ਪੁਲਿਸ ਦਾ ਦੋ ਨਸ਼ਾ ਤਸਕਰਾਂ ਦੇ ਖਿਲਾਫ ਵੱਡਾ ਐਕਸ਼ਨ। ਕਰੀਬ ਪੌਣੇ ਦੋ ਕਰੋੜ ਰੁਪਏ ਦੀ ਪ੍ਰਾਪਰਟੀ ਕੀਤੀ ਫਰੀਜ਼। ਭਵਿੱਖ ਦੇ ਵਿੱਚ ਵੀ ਸਖਤ ਕਾਰਵਾਈ ਦੀ ਦਿੱਤੀ ਚੇਤਾਵਨੀ। ਫਰੀਦਕੋਟ ਦੇ ਵਿੱਚ ਕੋਟਕਪੂਰਾ ਮੁਕਤਸਰ ਰੋਡ ਤੇ ਨਿੱਜੀ ਬੱਸ ਤੇ ਬਾਈਕ ਦੇ ਵਿਚਾਲੇ ਟੱਕਰ। ਆਹਮੋ ਸਾਹਮਣੇ ਦੀ ਟੱਕਰ ਦੇ ਵਿੱਚ ਬਾਈਕ ਸਵਾਰ ਦੀ ਮੌਤ। ਚੌਵੀ ਸਾਲਾ ਅਮਰਿੰਦਰ ਸਿੰਘ ਵਜੋਂ ਹੋਈ ਮ੍ਰਿਤਕ ਦੀ ਪਹਿਚਾਣ।
ਮੋਹਾਲੀ ਦੇ ਸੋਹਾਣਾ ਦੇ ਵਿੱਚ ਹੱਡੀਆਂ ਦੇ ਡਾਕਟਰ ਦੇ ਕਲੀਨਿਕ ਤੇ ਲੁੱਟ। ਖੁਦ ਨੂੰ ਸੀਆਈਏ ਸਟਾਫ ਦੱਸ ਕੇ ਪਹਿਲਾਂ ਡਾਕਟਰ ਨੂੰ ਡਰਾਇਆ ਧਮਕਾਇਆ ਤੇ ਫਿਰ ਗੂਗਲ ਪੇ ਦੇ ਰਾਹੀਂ ਟ੍ਰਾਂਸਫਰ ਕਰਵਾਏ ਤਰਤਾਲੀ ਹਜ਼ਾਰ ਰੁਪਏ ਤੇ ਤੀਹ ਹਜ਼ਾਰ ਕੈਸ਼ ਲੈ ਕੇ ਹੋਏ ਫਰਾਰ। ਅੰਮ੍ਰਿਤਸਰ ਦੇ ਖਾਈ ਮਹੱਲੇ ਦੇ ਵਿੱਚ ਨੌਜਵਾਨ ਨੂੰ ਜਿੰਦਾ ਸਾੜਨ ਦੀ ਕੋਸ਼ਿਸ਼, ਪੈਟਰੋਲ ਪਾ ਕੇ ਲਗਾਈ ਅੱਗ, ਅੱਧ ਸੜੀ ਹਾਲਤ ਵਿੱਚ ਹਸਪਤਾਲ ਦੇ ਵਿੱਚ ਕਰਵਾਇਆ ਦਾਖਲ। ਇਲਾਕੇ ਦੇ ਇੱਕ ਨੌਜਵਾਨ ਤੇ ਅਕਸਰ ਕੁੱਟਮਾਰ ਕਰਨ ਦੇ ਇਲਜ਼ਾਮ। ਗੁਰਦਾਸਪੁਰ ਦੇ ਕਲਾਨੌਰ ਦੇ ਵਿੱਚ ਇੱਕੋ ਰਾਤ ਦੇ ਵਿੱਚ ਸੱਤ ਦੁਕਾਨਾਂ ਦੇ ਵਿੱਚ ਚੋਰੀ, ਜਿੰਦਰੇ ਤੋੜ ਕੇ ਹਜ਼ਾਰਾਂ ਦੀ ਨਕਦੀ ਚੋਰੀ ਕਰਕੇ ਚੋਰ ਹੋਏ ਰਫੂ ਚੱਕਰ। ਹੋਰ ਕੀਮਤੀ ਸਮਾਨ ਵੀ ਲੈ ਗਏ ਨਾਲ। ਪੁਲਿਸ ਨੇ ਚੋਰਾਂ ਦੀ ਭਾਲ ਦੇ ਲਈ ਗਸ਼ਤ ਕੀਤੀ ਤੇਜ਼। ਮੋਗਾ ਦੇ ਵਿੱਚ ਲਾਲ ਸਿੰਘ ਰੋਡ ਤੇ ਇੱਕ ਘਰ ਦੇ ਬਾਹਰ ਖੜੀ ਕਾਰ ਚੋਰੀ, ਬਾਈਕ ਤੇ ਸਵਾਰ ਹੋ ਕੇ ਆਏ ਸੀ ਦੋ ਚੋਰ। ਮਾਲਕ ਮੁਤਾਬਿਕ ਗੱਡੀ ਦਾ ਖੁੱਲ੍ਹਾ ਰਹਿ ਗਿਆ ਸੀ ਦਰਵਾਜ਼ਾ। ਅੰਮ੍ਰਿਤਸਰ ਦੇ ਗੁੱਜਰਪੁਰਾ ਦੇ ਵਿੱਚ ਅਜੇ ਨਾਮ ਦੇ ਤਸਕਰ ਦੇ ਘਰ ਤੇ ਚੱਲਿਆ ਪੀਲਾ ਪੰਜਾ। ਤਸਕਰ ਦੀ ਮਾਂ ਨੇ ਪੁਲਿਸ ਦੀ ਕਾਰਵਾਈ ਦਾ ਕੀਤਾ ਵਿਰੋਧ, ਕਿਹਾ ਅਜੇ ਦੇ ਪਿਤਾ ਦੀ ਕਮਾਈ ਦੇ ਨਾਲ ਬਣਾਇਆ ਘਰ, ਸਾਡਾ ਅਜੇ ਨਾਲ ਨਹੀਂ ਹੈ ਕੋਈ ਲੈਣਾ ਦੇਣਾ। ਫਰੀਦਕੋਟ ਦੇ ਵਿੱਚ ਚੱਲਿਆ ਨਗਰ ਕੌਂਸਲ ਦਾ ਪੀਲਾ ਪੰਜਾ, ਸਰਕਾਰੀ ਥਾਂ ਤੇ ਲੋਕਾਂ ਵੱਲੋਂ ਕੀਤੇ ਨਾਜਾਇਜ਼ ਕਬਜ਼ੇ ਹਟਾਏ, ਹਾਈ ਕੋਰਟ ਦੇ ਹੁਕਮਾਂ ਤੇ ਕੀਤੀ ਗਈ ਕਾਰਵਾਈ। ਜਲੰਧਰ ਪੁਲਿਸ ਨੇ ਕਤਲ ਮਾਮਲੇ ਦੇ ਵਿੱਚ ਭਗੌੜੇ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਬਲਜਿੰਦਰ ਸਿੰਘ ਵਾਸੀ ਸ਼ਾਹਕੋਟ ਵਜੋਂ ਹੋਈ ਪਹਿਚਾਣ। ਮੁਲਜ਼ਮ ਦੇ ਕੋਲੋਂ ਤਿੰਨ ਸੌ ਪੰਦਰਾਂ ਬੋਰ ਪਿਸਤੌਲ ਤੇ ਤਿੰਨ ਰੌਂਦ ਬਰਾਮਦ। ਚੰਡੀਗੜ੍ਹ ਦੇ ਸੈਕਟਰ ਅਠਤਾਲੀ ਮੋਟਰ ਮਾਰਕੀਟ ਬਾਹਰ ਪਾਰਕਿੰਗ ਦੇ ਵਿੱਚ ਟੈਕਸੀ ਡਰਾਈਵਰ ਦੇ ਨਾਲ ਲੁੱਟ। ਸਵਿਫਟ ਤੇ ਆਏ ਲੁਟੇਰਿਆਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ। ਕਾਰ ਦੀ ਬੈਟਰੀ, ਐਲਈਡੀ, ਸਟੀਰੀਓ ਤੇ ਕਰੀਬ ਸੋਲਾਂ ਹਜ਼ਾਰ ਰੁਪਏ ਕੈਸ਼ ਲੈ ਕੇ ਹੋਏ ਫਰਾਰ। ਹੁਣ ਦੇ ਵਿਰੋਧ ਦੇ ਵਿੱਚ ਬਰਨਾਲਾ ਦੇ ਵਿੱਚ ਪ੍ਰਦਰਸ਼ਨ। ਐਸਜੀਪੀਸੀ ਮੈਂਬਰ ਪਰਮਜੀਤ ਸਿੰਘ ਖਾਲਸਾ ਦੇ ਘਰ ਦੇ ਬਾਹਰ ਲੋਕਾਂ ਦੇ ਵੱਲੋਂ ਦਿੱਤਾ ਗਿਆ ਧਰਨਾ। ਮੈਂਬਰ ਦੇ ਘਰ ਦੇ ਬਾਹਰ ਸਤਿਨਾਮ ਵਾਹਿਗੁਰੂ ਦਾ ਕੀਤਾ ਜਾਪ, ਜਥੇਦਾਰਾਂ ਦੀ ਬਹਾਲੀ ਦੀ ਕੀਤੀ ਮੰਗ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਫਤਿਹਗੜ੍ਹ ਸਾਹਿਬ ਦੇ ਹਸਪਤਾਲ ਦਾ ਅਚਨਚੇਤ ਕੀਤਾ ਦੌਰਾ, ਮਰੀਜ਼ਾਂ ਦਾ ਜਾਣਿਆ ਹਾਲ, ਲੋਕਾਂ ਨੂੰ ਹਸਪਤਾਲ ਦੇ ਵਿੱਚ ਆਉਣ ਵਾਲੀਆਂ ਪਰੇਸ਼ਾਨੀਆਂ ਨੂੰ ਸੁਣਿਆ। ਮੁਰਗੀਆਂ ਦੇ ਵਿੱਚ ਬਰਡ ਫਲੂ ਫੈਲਣ ਦੀ ਅਫਵਾਹ ਨੂੰ ਫਿਰੋਜ਼ਪੁਰ ਦੇ ਪਸ਼ੂ ਪਾਲਣ ਵਿਭਾਗ ਨੇ ਕੀਤਾ ਖਾਰਜ, ਕਿਹਾ ਹਾਲੇ ਤੱਕ ਨਹੀਂ ਕਿਸੇ ਮੁਰਗੇ ਦੇ ਵਿੱਚ ਪਾਈ ਗਈ ਬਿਮਾਰੀ, ਲਗਾਤਾਰ ਵੱਖ-ਵੱਖ ਪੋਲਟਰੀ ਫਾਰਮਾਂ ਦੇ ਲਏ ਜਾ ਰਹੇ ਨੇ ਸੈਂਪਲ। ਅਭਿਨੇਤਾ ਜੌਨ ਇਬਰਾਹਿਮ ਨੇ ਐਸ ਜੈਸ਼ੰਕਰ ਦੇ ਨਾਲ ਕੀਤੀ ਮੁਲਾਕਾਤ, ਅਗਲੀ ਫਿਲਮ ਦਾ ਡਿਪਲੋਮੈਟ ਤੇ ਦੋਵਾਂ ਵਿਚਾਲੇ ਹੋਈ ਗੱਲਬਾਤ। ਜੌਨ ਇਬਰਾਹਿਮ ਨੇ ਜੈਸ਼ੰਕਰ ਨੂੰ ਗਿਫਟ ਕੀਤੀ ਫੁੱਟਬਾਲ ਦੀ ਜਰਸੀ। ਬਾਲੀਵੁੱਡ ਦੇ ਐਕਟਰ ਆਮਿਰ ਖਾਨ ਨੇ ਆਪਣੇ ਸੱਠਵੇਂ ਜਨਮਦਿਨ ਮੌਕੇ ਨਵੀਂ ਲਵ ਲਾਈਫ ਬਾਰੇ ਦਿੱਤੀ ਜਾਣਕਾਰੀ। ਡੇਢ ਸਾਲ ਤੋਂ ਗੌਰੀ ਸਪਰੈਟ ਨੂੰ ਡੇਟ ਕਰ ਰਹੇ ਨੇ ਆਮਿਰ, ਪੱਚੀ ਸਾਲ ਤੋਂ ਦੋਸਤ ਨੇ ਗੌਰੀ ਤੇ ਆਮਿਰ। ਆਮਿਰ ਖਾਨ ਦੀ ਪ੍ਰੋਡਕਸ਼ਨ ਕੰਪਨੀ ਦੇ ਵਿੱਚ ਕੰਮ ਕਰਦੇ ਨੇ ਗੌਰੀ ਸਪਰੈਟਾ। ਗੌਰੀ ਦਾ ਛੇ ਸਾਲ ਦਾ ਬੱਚਾ ਵੀ ਹੈ। ਮਹਿਲਾ ਪ੍ਰੀਮੀਅਰ ਲੀਗ ਦੇ ਵਿੱਚ ਮੁੰਬਈ ਇੰਡੀਅਨਸ ਨੇ ਫਾਈਨਲ ਦੇ ਵਿੱਚ ਬਣਾਈ ਜਗ੍ਹਾ। ਮੁੰਬਈ ਇੰਡੀਅਨਸ ਨੇ ਸੰਤਾਲੀ ਦੌੜਾਂ ਦੇ ਨਾਲ ਗੁਜਰਾਤ ਨੂੰ ਹਰਾਇਆ। ਪੰਦਰਾਂ ਮਾਰਚ ਨੂੰ ਦਿੱਲੀ ਕੈਪੀਟਲ ਦੇ ਨਾਲ ਹੋਵੇਗਾ ਖਿਤਾਬੀ ਮੁਕਾਬਲਾ।